ਗੋਲੂ, ਵੱਡਾ ਹੋ ਕੇ ਕੀ ਬਣੇਗਾ?
ਜੀ, ਮੈਂ ਵੱਡਾ ਹੋ ਕੇ ਸਕੂਲ ਦੇ ਬਾਹਰ ਛੋਲੇ ਕੁਲਚਿਆਂ ਦੀ ਰੇਹੜੀ ਲਾ ਲੈਣੀ ਆ, ਨਾਲੇ ਖਾਵਾਂਗੇ, ਨਾਲੇ ਕਮਾਵਾਂਗੇ।
ਚੱਲ ਤੂੰ ਵੀ ਦੱਸ, ਵੱਡਾ ਹੋ ਕੇ ਕੀ ਬਣੇਗਾ?
ਜੀ, ਮੈਂ ਤਾਂ ਵੱਡਾ ਹੋ ਕੇ ਆਟੋ ਰਿਕਸ਼ਾ ਚਲਾਉਂਗਾ, ਨਾਲੇ ਪੈਸੇ ਕਮਾਊਂਗਾ, ਨਾਲੇ ਝੂਟੇ ਲਊਂਗਾ।
ਮੈਂ ਵੀ ਸਰਕਾਰੀ ਨੌਕਰੀ ਸਰਕਾਰੀ ਸਕੂਲ 'ਚ ਪੜ੍ਹ ਕੇ ਲਈ ਆ, ਫਿਰ ਇਹਨਾਂ ਦਾ ਕਿਉਂ ਨਹੀਂ?
ਅਸੀਂ ਅੱਜ ਤੁਹਾਡੇ ਕੋਲ ਇੱਕ ਖਾਸ ਮੰਤਵ ਲਈ ਆਏ ਹਾਂ ਕਿ ਸਾਡੇ ਕੋਲੇ ਸਿਨੇਮੇ ਦੇ ਵਿੱਚ ਹਰ ਸ਼ੁੱਕਰਵਾਰ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਹਿੰਦੀ ਫਿਲਮਾਂ ਰਿਲੀਜ਼ ਹੁੰਦੀਆਂ ਨੇ, ਪਰ ਅਸੀਂ ਇੱਕ, ਸਾਰੇ ਬੰਦੇ ਕਹਿੰਦੇ ਨੇ ਕਿ ਇੱਕ ਵੱਖਰਾ ਵਿਸ਼ਾ ਲੈ ਕੇ ਆਏ ਹਾਂ, ਪਰ ਅਸੀਂ ਸੱਚੀ ਮੁੱਚੀ ਇੱਕ ਐਸਾ ਵਿਸ਼ਾ ਲੈ ਕੇ ਆਏ ਹਾਂ ਜਿਹੜੇ ਵਿਸ਼ੇ ਵੱਲ ਸਾਡੇ ਸਿਨੇਮੇ ਦਾ, ਸਾਡੇ ਕਲਾ ਜਗਤ ਦਾ ਧਿਆਨ ਨਹੀਂ ਸੀ ਹਾਲੇ ਤੱਕ। ਅਸੀਂ ਆਪਣੇ ਲੋਕਾਂ ਦਾ ਧਿਆਨ ਉਸ ਵਿਸ਼ੇ ਵੱਲ ਦਿਵਾਉਣਾ ਚਾਹੁੰਦੇ ਹਾਂ। ਸਾਡੀ ਫਿਲਮ ਦਾ ਨਾਂ ਹੈ ਪਿੰਡ ਵਾਲਾ ਸਕੂਲ। ਆਪਾਂ ਜਿੰਨੇ ਲੋਕ ਇੱਥੇ ਬੈਠੇ ਹਾਂ, ਆਪਾਂ ਸਾਰੇ ਜਦੋਂ ਸਕੂਲ ਦੇ ਵਿੱਚ ਦਾਖਲ ਹੁੰਦੇ ਹਾਂ, ਜਿਹੜਾ ਪ੍ਰਾਇਮਰੀ ਸਕੂਲ ਹੈ ਸਾਡਾ, ਉਹਦੇ ਨਾਲ ਬਹੁਤ ਸਾਰੀਆਂ ਜੁੜੀਆਂ ਯਾਦਾਂ ਹੁੰਦੀਆਂ ਨੇ। ਖਾਸ ਕਰਕੇ ਜਿਹੜੇ ਲੋਕ ਪਿੰਡਾਂ ਚੋਂ ਆਏ ਨੇ, ਅੱਜ ਉਹ ਜਿਹੜੇ ਪਿੰਡਾਂ ਦੇ ਸਕੂਲ ਨੇ ਉਹ ਖਤਮ ਹੋ ਰਹੇ ਨੇ, ਪ੍ਰਾਇਮਰੀ ਸਕੂਲ। ਸੋ ਉਹਨਾਂ ਦਾ ਇੱਕ ਮੁੱਦਾ ਲੈ ਕੇ ਅਸੀਂ ਇਸ ਫਿਲਮ ਦੇ ਵਿੱਚ, ਇਸ ਪਾਸੇ ਬੈਠੇ ਨੇ ਤਾਜ ਜੀ, ਜਿਨ੍ਹਾਂ ਨੇ ਫਿਲਮ ਲਿਖੀ ਹੈ, ਤੇ ਉਧਰ ਫਤਿਹ ਜੀ ਬੈਠੇ ਨੇ ਜਿਨ੍ਹਾਂ ਨੇ ਫਿਲਮ ਡਾਇਰੈਕਟ ਕੀਤਾ ਹੈ। ਵਾਈਟ ਹਿੱਲ ਇਸ ਫਿਲਮ ਦੇ ਡਿਸਟ੍ਰੀਬਿਊਟਰ ਹੈ। ਸੋ ਇਹ ਇੱਕ ਐਸੀ ਫਿਲਮ ਹੈ ਜਿਹਦੇ ਵਿੱਚ ਇਹ ਮੁੱਦਾ ਉਠਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਇੱਕ ਇਹੋ ਜਿਹਾ ਸਕੂਲ ਸੀ ਜਿਹਦੇ ਵਿੱਚ ਹਰ ਤਬਕੇ ਦੇ ਲੋਕ, ਗਰੀਬ ਬੱਚੇ ਵੀ ਪੜ੍ਹਦੇ, ਸਾਰਾ ਕੁਝ ਪੜ੍ਹਦੇ ਸੀ, ਉਹ ਸਕੂਲ ਖਤਮ ਹੋ ਕੇ ਉਹਨਾਂ ਦਾ ਸ਼ਹਿਰੀਕਰਨ ਹੋ ਰਿਹਾ ਹੈ। ਅੱਜ ਸਾਡੇ ਮਨਾਂ ਦੀ ਮਾਨਸਿਕਤਾ ਇਹ ਹੋਈ ਹੋਈ ਹੈ ਕਿ ਸਾਨੂੰ ਇਹ ਲੱਗਦਾ ਕਿ ਜਿਹੜੇ ਸਕੂਲ ਬਹੁਤ ਵੱਡੀਆਂ ਫੀਸਾਂ ਲੈਂਦੇ ਨੇ, ਸਾਨੂੰ ਲੱਗਦਾ ਕਿ ਉੱਥੇ ਪੜ੍ਹਾਈ ਸਭ ਤੋਂ ਵੱਧ ਚੰਗੀ ਹੁੰਦੀ ਹੈ। ਇਹ ਸਾਡੇ ਮਨਾਂ 'ਚ ਗੱਲ ਵੱਸ ਗਈ। ਅੱਜ ਹਰ ਜਿਹੜਾ ਮਾਪਾ ਹੈ, ਉਹਨੂੰ ਇਹ ਲੱਗਦਾ ਕਿ ਮੇਰਾ ਬੱਚਾ ਉੱਥੇ ਪੜ੍ਹਨਾ ਚਾਹੀਦਾ ਹੈ ਜਿੱਥੇ ਸਭ ਤੋਂ ਵੱਧ ਫੀਸ ਹੈ। ਤੇ ਦੂਜੀ ਗੱਲ ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸਾਡੇ ਕੋਲ ਜਿਹੜੀ ਸਭ ਤੋਂ ਵੱਡੀ ਜਾਇਦਾਦ ਹੈ, ਉਹ ਸਾਡੇ ਬੱਚੇ ਨੇ। ਉਹ ਜਿਹੜੀ ਸਭ ਤੋਂ ਚੰਗੀ ਤੇ ਵੱਡੀ ਜਾਇਦਾਦ ਹੈ, ਸਾਡਾ ਆਉਣ ਵਾਲਾ ਭਵਿੱਖ ਹੈ, ਉਹ ਕਿਹਨਾਂ ਹੱਥਾਂ 'ਚ ਜਾ ਰਿਹਾ ਹੈ, ਉਹ ਕਿਹਨਾਂ ਸਕੂਲਾਂ 'ਚ ਜਾ ਰਿਹਾ ਹੈ? ਕਿਉਂਕਿ ਸਾਡੀ ਫਿਲਮ ਦਾ ਇਹ ਮੁੱਦਾ ਹੈ ਕਿ ਬੱਚਿਆਂ ਨੂੰ ਕਦੇ ਬਿਲਡਿੰਗਾਂ ਨਹੀਂ ਪੜ੍ਹਾਉਂਦੀਆਂ, ਬੱਚਿਆਂ ਨੂੰ ਕਦੇ ਸਹੂਲਤਾਂ ਨਹੀਂ ਪੜ੍ਹਾਉਂਦੀਆਂ, ਬੱਚਿਆਂ ਨੂੰ ਏਸੀ ਕਮਰੇ ਨਹੀਂ ਪੜ੍ਹਾਉਂਦੇ, ਏਸੀ ਬੱਸਾਂ ਨਹੀਂ ਪੜ੍ਹਾਉਂਦੀਆਂ ਜਾਂ ਖੁੱਲ੍ਹੇ ਗਰਾਊਂਡ ਨੂੰ ਵੱਡੇ ਪਲੇਅਰ ਨਹੀਂ ਬਣਾਉਂਦੇ। ਬੱਚਿਆਂ ਨੂੰ ਜਿਹੜਾ ਪੜ੍ਹਾਉਂਦਾ ਉਹ ਟੀਚਰ ਹੈ। ਅਸੀਂ ਉਸ ਗੱਲ ਤੇ ਕਨਸੈਂਟਰੇਟ ਕੀਤੀ ਹੈ ਕਿ ਟੀਚਰ ਦਾ ਇਮਾਨਦਾਰ ਹੋਣਾ ਆਪਣੇ ਕਿੱਤੇ ਪ੍ਰਤੀ। ਆਪਾਂ ਸਾਰੇ ਲੋਕ ਕੋਈ ਨਾ ਕੋਈ ਰੁਜ਼ਗਾਰ ਲਈ, ਰਸੋਈ ਚਲਾਉਣ ਲਈ ਕੋਈ ਨਾ ਕੋਈ ਕਿੱਤਾ ਕਰਦੇ ਹਾਂ, ਪਰ ਜਿਹੜਾ ਟੀਚਰ ਦਾ ਕਿੱਤਾ ਇੱਕ ਬੜਾ ਮਹੱਤਵਪੂਰਨ ਹੈ, ਕਿਉਂਕਿ ਉਹਦੇ ਨਾਲ ਆਉਣ ਵਾਲੀਆਂ ਜਨਰੇਸ਼ਨਾਂ ਦਾ ਮੁਨਹੱਸਰ ਕਰਦੀਆਂ ਕਿ ਉਹਨਾਂ ਨੇ ਕੀ ਬਣਨਾ, ਕੀ ਕਰਨਾ। ਸੋ ਅਸੀਂ ਜਿਹੜੇ ਪੇਰੈਂਟਸ ਲੋਕ ਹਾਂ, ਅਸੀਂ ਜਿਹੜਾ ਆਉਣ ਵਾਲਾ ਭਵਿੱਖ ਹੈ, ਸਾਡੀ ਸਭ ਤੋਂ ਵੱਡੀ ਜਾਇਦਾਦ ਹੈ। ਸਾਨੂੰ ਲੱਗਦਾ ਬਹੁਤ ਸਾਰੇ ਲੋਕਾਂ ਨੂੰ ਕਿ ਸਭ ਤੋਂ ਵੱਡੀ ਜਾਇਦਾਦ ਸਾਡੇ ਪਲਾਟ, ਸਾਡੀਆਂ ਕੋਠੀਆਂ, ਸਾਡਾ ਬੈਂਕ ਬੈਲੈਂਸ ਹੈ, ਪਰ ਅਸੀਂ ਸਮਝਦੇ ਹਾਂ ਕਿ ਸਭ ਤੋਂ ਵੱਡੀ ਜਾਇਦਾਦ ਸਾਡੀ ਜਨਰੇਸ਼ਨ ਹੈ। ਸੋ ਇਸ ਕਰਕੇ ਉਹ ਜਨਰੇਸ਼ਨ ਕਿਹਨਾਂ ਹੱਥਾਂ 'ਚ ਦੇ ਰਹੇ ਹਾਂ ਅਸੀਂ?
ਉਹ ਟਾਈਮ ਪਾਸ ਲੋਕਾਂ ਦੇ ਹੱਥਾਂ 'ਚ ਦੇ ਰਹੇ ਆ। ਅਸੀਂ ਕਿਸੇ ਪ੍ਰਾਈਵੇਟ ਸਕੂਲ ਦੇ ਖਿਲਾਫ ਨਹੀਂ, ਅਸੀਂ ਕਿਸੇ ਖਾਸ ਅਦਾਰੇ ਦੇ ਖਿਲਾਫ ਨਹੀਂ। ਪ੍ਰਾਈਵੇਟ ਸਕੂਲ ਵੀ ਬਹੁਤ ਸਾਰੀਆਂ ਇਹੋ ਜਿਹੀਆਂ ਬ੍ਰਾਂਚਸ ਨੇ ਜਿਹੜਾ ਚੰਗਾ ਕੰਮ ਕਰਦੀਆਂ ਨੇ, ਪਰ ਸਾਡਾ ਮੁੱਦਾ ਇਹ ਹੈ ਕਿ ਜਿੱਥੇ ਸਮਾਜ ਦਾ ਹਰ ਵਰਗ ਪੜ੍ਹ ਸਕਦਾ ਹੈ, ਬਿਨਾਂ ਇਹ ਸੋਚੇ ਪੜ੍ਹ ਸਕਦਾ ਹੈ ਕਿ ਮੈਂ ਇੱਥੋਂ ਦਾ ਖਰਚ ਨਹੀਂ ਉਠਾ ਸਕਦਾ, ਮੈਂ ਬੱਚਿਆਂ ਨੂੰ ਪੜ੍ਹਾਉਣ ਲਈ ਮੈਨੂੰ ਬਹੁਤ ਸਾਰੇ ਪੈਸੇ ਦੀ ਲੋੜ ਹੈ, ਇਹ ਬਿਨਾਂ ਸੋਚੇ ਬੱਚੇ ਪੜ੍ਹਾ ਸਕਦਾ ਹੈ, ਉਹ ਸਕੂਲਾਂ ਦਾ ਬੰਦ ਹੋਣਾ, ਉਹਦੇ ਵਿੱਚ ਸਭ ਤੋਂ ਵੱਡੀ ਗੱਲ ਸਾਡੀ ਮਾਨਸਿਕਤਾ ਹੈ, ਕਿਉਂਕਿ ਉਹਨਾਂ ਸਕੂਲਾਂ 'ਚੋਂ ਬੱਚੇ ਘਟ ਗਏ ਤੇ ਸਕੂਲ ਉਹ ਬੰਦ ਹੋ ਗਏ। ਬਹੁਤ ਸਾਰੇ ਸਕੂਲ ਅਸੀਂ ਦੇਖਿਆ। ਬਿਨਾਂ ਸ਼ੱਕ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ ਕਿ ਨਵੀਂ ਸਰਕਾਰ ਕਾਫੀ ਸਾਰੀਆਂ ਕੋਸ਼ਿਸ਼ਾਂ ਕਰ ਰਹੀ ਹੈ ਪੰਜਾਬੀ ਦੇ ਲਈ, ਉਹਨਾਂ ਪਿੰਡਾਂ ਦੇ ਸਕੂਲਾਂ ਦੇ ਲਈ। ਅਸੀਂ ਉਸ ਗੱਲ ਨੂੰ ਵੀ ਐਪਰੀਸ਼ੀਏਟ ਕਰਦੇ ਹਾਂ। ਦੂਜਾ ਸਾਨੂੰ ਮੁੱਦਾ ਇਹ ਲੱਗਦਾ ਸੀ ਕਿ ਜਿਹੜੇ ਪੰਜਾਬ ਦੇ ਸਕੂਲ ਨੇ, ਖਾਸ ਕਰਕੇ ਪਿੰਡਾਂ ਦੇ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਉਹਨਾਂ ਦਾ ਇੱਕ ਮੁੱਦਾ ਇਹ ਹੈ ਕਿ ਜਿਹੜੇ ਅੱਜ ਸਾਡੇ ਮਹਾਨਗਰਾਂ ਦੇ ਸਕੂਲ ਨੇ, ਸਾਡੇ ਕਸਬਿਆਂ ਦੇ ਸਕੂਲ ਨੇ, ਉਹਨਾਂ ਦੇ ਵਿੱਚ ਇੱਕ ਹੋਰ ਮੁੱਦਾ ਛਿੜਿਆ ਹੋਇਆ ਹੈ ਕਿ ਜਿਹੜੀ ਸਾਡੀ ਮਾਂ ਬੋਲੀ ਹੈ, ਬੱਚਿਆਂ ਨੂੰ ਇਸ ਗੱਲ ਤੇ ਫਾਈਨ ਹੁੰਦਾ ਹੈ ਕਿ ਤੁਸੀਂ ਇਹ ਬੋਲੀ ਨਹੀਂ ਬੋਲਣੀ, ਫਲਾਣੀ ਬੋਲੀ ਬੋਲਣੀ ਹੈ। ਇੱਥੇ ਮੈਂ ਵੀ ਦੱਸਣਾ ਚਾਹੁੰਦਾ ਕਿ ਅਸੀਂ ਕਿਸੇ ਬੋਲੀ ਦੇ ਖਿਲਾਫ ਵੀ ਨਹੀਂ ਹੈਗੇ, ਸਾਰੀਆਂ ਬੋਲੀਆਂ ਸਿੱਖਣੀਆਂ ਚਾਹੀਦੀਆਂ, ਪਰ ਦੁਨੀਆ ਦੇ ਵਿਦਵਾਨਾਂ ਦਾ ਕਥਨ ਹੈ ਕਿ ਬੱਚੇ ਆਪਣੀ ਮਾਂ ਬੋਲੀ ਦੇ ਵਿੱਚ ਜਿਹੜਾ ਵਿਕਾਸ ਕਰ ਸਕਦੇ ਨੇ, ਉਹ ਕਿਸੇ ਹੋਰ ਬੋਲੀ 'ਚ ਨਹੀਂ ਕਰ ਸਕਦੇ। ਸਾਨੂੰ ਸਾਡੇ ਪੇਰੈਂਟਸ ਦੇ ਮਨਾਂ 'ਚ ਇਹ ਗੱਲ ਵਸ ਗਈ ਕਿ ਜੇ ਕੋਈ ਬੱਚਾ ਇੰਗਲਿਸ਼ ਬੋਲਦਾ ਹੈ, ਇਹਦਾ ਮਤਲਬ ਇਹ ਉਹ ਬੱਚਾ ਬਹੁਤ ਇੰਟੈਲੀਜੈਂਟ ਹੈ। ਹਾਲਾਂਕਿ ਇੰਗਲਿਸ਼ ਜਿਹੜੀ ਇੱਕ ਭਾਸ਼ਾ ਹੈ, ਇੰਗਲਿਸ਼ ਕੋਈ ਗਿਆਨ ਨਹੀਂ ਹੈ, ਇੰਗਲਿਸ਼ ਭਾਸ਼ਾ ਹੈ। ਜਿਹੜਾ ਬੰਦਾ ਇੰਗਲਿਸ਼ ਗੱਲ ਕਰਦਾ, ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਨੂੰ ਬਹੁਤ ਨੌਲੇਜ ਹੈ। ਤੁਸੀਂ ਆਪਣੀ ਮਾਂ ਬੋਲੀ ਤੁਹਾਡੀ ਕੋਈ ਵੀ ਹੈ, ਹਿੰਦੀ ਹੈ, ਪੰਜਾਬੀ ਹੈ ਜਾਂ ਹੋਰ ਕੋਈ ਬੋਲੀ ਹੈ, ਉਹਦੇ 'ਚ ਗੱਲ ਕਰਨ ਵਾਲਾ ਬੰਦਾ, ਖਾਸ ਕਰਕੇ ਪੰਜਾਬੀ 'ਚ ਗੱਲ ਕਰਨ ਵਾਲਾ ਬੰਦਾ, ਇਹ ਸਮਝਿਆ ਜਾਂਦਾ ਹੈ ਕਿ ਬੈਕਵਰਡ ਬੰਦਾ, ਦੇਸੀ ਬੰਦਾ ਹੈ। ਸੋ ਇਸ ਕਰਕੇ ਸਾਨੂੰ ਲੱਗਿਆ ਕਿ ਇਹ ਮੁੱਦਾ ਜਿਹੜਾ, ਕਿਉਂਕਿ ਸਿਨੇਮਾ ਅੱਜ ਬਹੁਤ ਵੱਡੀ ਚੀਜ਼ ਹੋ ਗਿਆ, ਅੱਜ ਤੁਹਾਡੀ ਕਹੀ ਹੋਈ ਗੱਲ ਦੂਰ ਤੱਕ ਪਹੁੰਚਦੀ ਹੈ, ਪਰ ਉਹਦੇ ਲਈ ਜਿਹੜਾ ਸਭ ਤੋਂ ਵੱਡਾ ਸਾਧਨ ਤੁਸੀਂ ਲੋਕ ਹੋ, ਇਹ ਪ੍ਰੈਸ ਹੈ। ਅਸੀਂ ਜਿੰਨਾ ਮਰਜ਼ੀ ਚੰਗਾ ਸਬਜੈਕਟ ਬਣਾ ਲਈਏ, ਉਹ ਤੁਹਾਡੇ ਤੋਂ ਬਿਨਾਂ ਅਧੂਰਾ ਹੈ। ਜਦੋਂ ਤੱਕ ਤੁਸੀਂ ਲੋਕਾਂ ਨੂੰ ਨਹੀਂ ਦੱਸਦੇ ਕਿ ਇਹ ਚੀਜ਼ ਇਹੋ ਜਿਹੀ ਹੈ, ਇੱਕ ਇਹੋ ਜਿਹੀ ਚੀਜ਼ ਆ ਰਹੀ ਹੈ, ਉਹ ਤੋਂ ਬਿਨਾਂ ਅਸੀਂ ਅਧੂਰੇ ਹਾਂ। ਸੋ ਇਸ ਬੇਨਤੀ ਨੂੰ ਲੈ ਕੇ ਅਸੀਂ ਤੁਹਾਡੇ ਕੋਲੇ ਪਹੁੰਚੇ ਹਾਂ। ਸਾਡੇ ਕੋਲੇ ਇਹੋ ਜਿਹੀਆਂ ਫਿਲਮਾਂ ਦੇ ਬਹੁਤ ਸਾਰੇ ਬਜਟ ਨਹੀਂ ਹੁੰਦੇ, ਬਹੁਤ ਸਾਰੇ ਸਾਧਨ ਨਹੀਂ ਹੁੰਦੇ, ਸੀਮਿਤ ਸਾਧਨਾਂ 'ਚ ਫਿਲਮਾਂ ਬਣਾਉਂਦੇ ਹਾਂ। ਅਸੀਂ ਹਰ ਤਰ੍ਹਾਂ ਦੀਆਂ ਫਿਲਮਾਂ ਕਰਦੇ ਹਾਂ, ਪਰ ਸਾਡੇ ਮਨ 'ਚ ਇੱਕ ਇੱਛਾ ਹੁੰਦੀ ਹੈ, ਕਿਉਂਕਿ ਕਲਾਕਾਰ ਜਿਹੜਾ ਬੰਦਾ, ਪ੍ਰੀਤ ਜੀ ਬੈਠੇ ਨੇ, ਸਾਡੀ ਫਿਲਮ ਦੀ ਹੀਰੋਇਨ ਹਰਸਿਮਰਨ ਓਬਰਾਏ ਬੈਠੀ ਹੈ, ਸਾਨੂੰ ਕਲਾਕਾਰ ਕਿਸੇ ਫੈਕਟਰੀ ਨੇ ਨਹੀਂ ਬਣਾਇਆ, ਸਾਨੂੰ ਕਿਸੇ ਮਿਲ ਨੇ ਨਹੀਂ ਬਣਾਇਆ ਹੈਗਾ, ਸਾਨੂੰ ਕਿਸੇ ਕਾਰਪੋਰੇਟ ਨੇ ਨਹੀਂ ਬਣਾਇਆ, ਸਾਨੂੰ ਕਲਾਕਾਰ ਆਮ ਸਾਡੀ ਆਵਾਮ ਨੇ ਬਣਾਇਆ, ਲੋਕਾਂ ਨੇ ਬਣਾਇਆ, ਤੁਸੀਂ ਬਣਾਇਆ। ਤੁਸੀਂ ਉਹ ਲੋਕ ਹੋ ਜਿਨ੍ਹਾਂ ਨੇ ਸਾਡੇ ਨਾਂ ਦੇ ਪਿੱਛੇ ਕਲਾਕਾਰ ਸ਼ਬਦ ਲਾਇਆ ਹੈ। ਸੋ ਸਾਨੂੰ ਫਿਰ ਇਹ ਮਹਿਸੂਸ ਹੁੰਦਾ ਹੈ ਕਿ ਜਿਨ੍ਹਾਂ ਲੋਕਾਂ ਨੇ ਸਾਨੂੰ ਕਲਾਕਾਰ ਬਣਾਇਆ ਹੈ, ਅਸੀਂ ਉਹਨਾਂ ਦਾ ਕੋਈ ਕਰਜ਼ਾ ਤਾਰੀਏ। ਅਸੀਂ ਜ਼ਿੰਦਗੀ ਦੇ ਵਿੱਚ ਕੋਈ ਇਹੋ ਜਿਹੀਆਂ ਫਿਲਮਾਂ ਕਰੀਏ ਆਪਣੀ ਕਲਾ ਰਾਹੀਂ, ਇਹੋ ਜਿਹਾ ਗੀਤ ਗਾਈਏ ਜਿਹੜੇ ਚਿਰ ਸਥਾਈ ਹੋਣ। ਲੋਕ ਕਹਿਣ ਕਿ ਫਲਾਣੀ ਫਿਲਮ ਨੇ ਬਿਜ਼ਨਸ ਬੇਸ਼ੱਕ ਘੱਟ ਕੀਤਾ ਸੀ, ਪਰ ਉਹਨਾਂ 'ਚ ਕੋਈ ਮੁੱਦਾ ਸੀ, ਉਹਨਾਂ 'ਚ ਗੱਲ ਸੀ। ਸਾਨੂੰ ਪਤਾ ਹੈ ਔਖੀ ਲੜਾਈ ਹੈ।
ਲੋਕਾਂ ਨੂੰ ਸਿਨੇਮੇ ਤੱਕ ਇਹੋ ਜਿਹੀਆਂ ਫਿਲਮਾਂ ਲਈ ਲੈ ਕੇ ਆਉਣਾ ਬਹੁਤ ਔਖਾ ਹੈ, ਪਰ ਜੇ ਆਪਾਂ ਇਹੀ ਸੋਚਦੇ ਰਹੀਏ ਫਿਰ ਕੋਸ਼ਿਸ਼ ਵੀ ਕੋਈ ਕਰੂਗਾ ਨਹੀਂ। ਸੋ ਇਸ ਕਰਕੇ ਅਸੀਂ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਚੰਗੇ ਮੁੱਦੇ ਨੂੰ ਲੈ ਕੇ ਵੀ ਫਿਲਮਾਂ ਬਣਾਈਆਂ ਜਾਣ, ਤਾਂ ਕਿ ਲੋਕਾਂ ਨੂੰ ਲੱਗੇ ਕਿ ਇਹ ਸਿਨੇਮੇ ਦਾ ਬਦਲ ਹੈ। ਸਿਨੇਮਾ ਸਿਰਫ ਤੇ ਸਿਰਫ ਮਨੋਰੰਜਨ ਦਾ ਸਾਧਨ ਨਹੀਂ ਹੈ, ਸਿਨੇਮੇ ਕੋਲੇ ਕਿਸੇ ਯੁੱਗ ਨੂੰ ਬਦਲਣ ਦੀ ਅਥਾਹ ਸ਼ਕਤੀ ਹੁੰਦੀ ਹੈ। ਸੋ ਇਸ ਕਰਕੇ ਸਿਨੇਮੇ ਰਾਹੀਂ ਅਸੀਂ ਇਹ ਚੀਜ਼ ਲੈ ਕੇ ਆਏ ਹਾਂ। ਮੈਂ ਆਪਣੀ ਗੱਲ ਨੂੰ ਬਹੁਤ ਲੰਬਾ ਨਹੀਂ ਕਰੂੰਗਾ। ਮੈਂ ਬੇਨਤੀ ਕਰੂੰਗਾ ਪ੍ਰੀਤ ਜੀ, ਜਿਨ੍ਹਾਂ ਨੇ ਇਸ ਫਿਲਮ ਦੇ ਵਿੱਚ ਇੱਕ ਟੀਚਰ ਦਾ ਰੋਲ ਕੀਤਾ, ਸਰਕਾਰੀ ਟੀਚਰ ਦਾ ਰੋਲ ਕੀਤਾ ਹੈ। ਤੁਸੀਂ ਬਹੁਤ ਸਾਰੇ ਲੋਕਾਂ ਨੇ ਪ੍ਰੋਮੋ ਦੇਖਿਆ ਹੋਊਗਾ, ਲਾਈਕ ਵੀ ਬਹੁਤ ਸਾਰੇ ਲੋਕਾਂ ਨੇ ਕੀਤਾ ਹੈ। ਬਹੁਤ ਸਾਰੇ ਲੋਕ ਇਸ ਗੱਲ ਨੂੰ ਰਿਲੇਟ ਵੀ ਕਰਦੇ ਨੇ ਕਿ ਸਾਡੇ ਸਕੂਲ ਕਿਹੋ ਜਿਹੇ ਸੀ, ਅੱਜ ਸਮਾਂ ਕਿਹੋ ਜਿਹਾ ਹੈ। ਸੋ ਮੈਂ ਬੇਨਤੀ ਕਰੂੰਗਾ ਜੀ ਪ੍ਰੀਤ ਹਰਪਾਲ ਜੀ ਨੂੰ, ਤੁਹਾਡੇ ਨਾਲ ਫਿਲਮ ਬਾਰੇ ਗੱਲਬਾਤ ਕਰਨ। ਪ੍ਰੀਤ ਹਰਪਾਲ ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ weekend news ਤੇ ਮੈਂ ਕਾਜਲ ਤਿਵਾਰੀ। ਸੋ ਮੇਰੇ ਨਾਲ ਮੌਜੂਦ ਨੇ ਐਕਟਰ ਪ੍ਰੀਤ ਜੀ। ਸੋ ਉਹਨਾਂ ਨਾਲ ਗੱਲਬਾਤ ਕਰਾਂਗੇ। ਉਹਨਾਂ ਦੀ ਮੂਵੀ ਆ ਰਹੀ ਹੈ ਪਿੰਡਾਂ ਵਾਲਾ ਸਕੂਲ। ਸੋ ਸਰ, ਇਸ ਮੂਵੀ ਦਾ ਮੋਟਿਵ ਕੀ ਹੈ?
ਇਸ ਫਿਲਮ ਦਾ ਮੋਟਿਵ ਇਹ ਹੈ ਕਿ ਇੱਕ ਜਿਹੜਾ ਟੀਚਰ ਹੈ ਉਹ ਕਿੱਦਾਂ ਦਾ ਹੋਣਾ ਚਾਹੀਦਾ, ਉਹਦੀਆਂ ਕੀ ਰਿਸਪੌਂਸਿਬਿਲਟੀਆਂ ਬਣਦੀਆਂ ਔਰ ਉਹਦੀਆਂ ਮੁਸ਼ਕਲਾਂ ਕੀ ਨੇ, ਕਿ ਕਈ ਵਾਰੀ ਟੀਚਰਸ ਜਿਹੜਾ ਉਹ ਸਿਰਫ ਪੜ੍ਹਾਉਣ ਲਈ ਹੋਣਾ ਚਾਹੀਦਾ। ਉਹਦੇ ਲਈ ਜਿਹੜੀ ਮੌਕੇ ਦੀ ਕੋਈ ਵੀ ਸਰਕਾਰ ਹੋਵੇ, ਉਹਨੂੰ ਹੋਰ ਬਹੁਤ ਸਾਰੀਆਂ ਚੀਜ਼ਾਂ 'ਚ ਉਲਝਾ ਕੇ ਕਈ ਵਾਰੀ ਰੱਖਦੀ ਹੈ, ਵੋਟ ਆਪਣਾ ਮਰਦਮਸ਼ੁਮਾਰੀ ਕਰਨੀ ਜਾਂ ਵੋਟਸ ਬਣਾਉਣੀਆਂ ਜਾਂ ਫਿਰ ਜਦੋਂ ਇਲੈਕਸ਼ਨ ਆਉਂਦੇ ਆ, ਸੋ ਉਹ ਉਧਰਲੇ ਪਾਸੇ ਉਲਝ ਜਾਂਦੇ ਨੇ। ਸੋ ਇੱਕ ਤਾਂ ਇਹ ਮਸਲਾ ਅਸੀਂ ਇਹਦੇ 'ਚ ਉਠਾਇਆ। ਦੂਸਰਾ ਅਸੀਂ ਉਠਾਇਆ ਕਿ ਜਦੋਂ ਸਾਡੇ ਬੱਚੇ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾਂਦੇ ਨੇ, ਸਾਨੂੰ ਉਹਦੇ 'ਚ ਇਤਰਾਜ਼ ਕੋਈ ਨਹੀਂ। ਜਿਵੇਂ ਰੌਣੀ ਸਾਹਿਬ ਨੇ ਕਿਹਾ ਵੀ ਅਸੀਂ ਕਿਸੇ ਅਦਾਰੇ ਦੇ ਖਿਲਾਫ ਨਹੀਂ ਹੈ, ਅਸੀਂ ਕਿਸੇ ਵਰਗ ਦੇ ਖਿਲਾਫ ਨਹੀਂ ਹੈ। ਅਸੀਂ ਸਿਰਫ ਇਹ ਫਿਲਮ ਇਸ ਕਰਕੇ ਬਣਾਈ ਹੈ ਕਿ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਤੋਂ ਬੱਚੇ ਦੂਰ ਕੀਤੇ ਜਾ ਰਹੇ ਨੇ, ਉਹ ਨਾ ਕੀਤੇ ਜਾਣ। ਠੀਕ ਹੈ, ਹਰ ਇੱਕ ਭਾਸ਼ਾ ਦਾ ਸਤਿਕਾਰ ਹੈ ਇਹ ਸਾਡੇ ਲਈ, ਪਰ ਸਾਡੀ ਜਿਹੜੀ ਪੰਜਾਬੀ ਮਾਂ ਬੋਲੀ ਹੈ ਉਹਦੀ ਪਹਿਲ ਹੋਣੀ ਬਹੁਤ ਜ਼ਰੂਰੀ ਹੈ। ਸੋ ਸਾਡੇ ਪੰਜਾਬ ਦੇ ਵਿੱਚ ਹੀ ਇਹ ਚੀਜ਼ਾਂ ਜੇ ਰੋਕੀਆਂ ਜਾਣਗੀਆਂ ਤੇ ਫਿਰ ਕਿਵੇਂ ਚੱਲੂ?
ਤੁਸੀਂ ਕਿਹਾ ਕਿ ਜਿਹੜਾ ਮਾਂ ਬੋਲੀ ਸਾਡੀ ਪੰਜਾਬੀ ਹੈ, ਉਹ ਦੂਰ ਹੋ ਰਹੀ ਹੈ। ਆਖਿਰ ਕਿਉਂ ਦੂਰ ਹੋ ਰਹੀ ਹੈ? ਇਹਦਾ ਰੀਜ਼ਨ ਕੀ ਹੈ?
ਇਹਦਾ ਰੀਜ਼ਨ ਸਕੂਲਿੰਗ ਹੈ, ਕਿਉਂਕਿ ਸਾਡੀ ਇੱਕ ਦੌੜ ਲੱਗੀ ਹੋਈ ਹੈ ਕਿ ਸਾਡੇ ਜਿਹੜੇ ਬੱਚੇ ਨੇ ਉਹ ਵਧੀਆ ਸਕੂਲਾਂ 'ਚ ਪੜ੍ਹਨ, ਉਹਨਾਂ ਨੂੰ ਵਧੀਆ, ਕਿਉਂਕਿ ਜਦੋਂ ਅਸੀਂ ਛੋਟੇ ਸੀਗੇ ਸਾਨੂੰ ਪਤਾ ਕਿ ਸਾਨੂੰ ਘਰੋਂ ਰੈਡੀ ਹੋ ਕੇ ਬੱਸ ਅੱਡੇ ਤੱਕ ਜਾਣਾ ਤੇ ਅਸੀਂ ਤੁਰ ਕੇ ਜਾਂਦੇ ਸੀ। ਸਾਨੂੰ ਐਵੇਂ ਨਹੀਂ ਸਾਨੂੰ ਕੋਈ ਸਕੂਟਰ ਤੇ ਛੱਡਣ ਜਾ ਰਿਹਾ ਜਾਂ ਕੋਈ ਕਾਰ ਤੇ ਛੱਡਣ ਜਾ ਰਿਹਾ। ਅਸੀਂ ਉੱਥੋਂ ਬੱਸ ਫੜਦੇ ਸੀਗੇ, 5-6 ਕਿਲੋਮੀਟਰ ਦੂਰ ਸਾਡਾ ਸਕੂਲ ਸੀ, ਉੱਥੋਂ ਪੜ੍ਹ ਕੇ ਫਿਰ ਗਰਮੀ ਦੇ ਵਿੱਚ ਅਸੀਂ ਘਰੇ ਆਉਂਦੇ ਸੀ। ਸੋ ਉਹ ਸਾਰੀਆਂ ਚੀਜ਼ਾਂ ਜਿਹੜੀਆਂ ਅੱਜ ਦੇ ਬੱਚਿਆਂ ਨੂੰ ਅਸੀਂ ਬੈਸਟ ਸਹੂਲਤਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਬੈਸਟ ਸਕੂਲਾਂ 'ਚ ਪੜ੍ਹਾਉਣ ਦੀ ਕੋਸ਼ਿਸ਼ ਕਰਦੇ ਹਾਂ। ਔਰ ਜਦੋਂ ਇੱਕ ਕਲਾਸ ਹੋ ਗਈ ਹੈ ਕਿ ਵੀ ਪੰਜਾਬੀ ਬੋਲਣ ਵਾਲਾ ਬੱਚਾ, ਜਿਵੇਂ ਸਾਡਾ ਇੱਕ ਮਾਈਂਡ ਸੈਟ ਬਣਿਆ ਹੋਇਆ, ਉਹਨੂੰ ਤੋੜਨ ਦੀ ਲੋੜ ਹੈ। ਇਹ ਜਿਹੜੀ ਲੈਂਗੁਏਜ ਹੈ ਉਹ ਇੱਕ ਕਨੈਕਸ਼ਨ ਹੈ, ਉਹ ਬੈਰੀਅਰ ਨਹੀਂ ਹੈ।
ਇਸ ਮੂਵੀ ਦਾ ਸ਼ੀਰਸ਼ਕ ਕੀ ਆ?
ਸ਼ੀਰਸ਼ਕ ਇਹੀ ਹੈ ਕਿ ਵੀ ਜਿਹੜਾ ਇੱਕ ਟੀਚਰ ਹੈ ਉਹ ਕਿਵੇਂ ਦਾ ਹੋਣਾ ਚਾਹੀਦਾ, ਜਿਹੜੀ ਐਜੂਕੇਸ਼ਨ ਹੈ ਉਹਦੇ ਤੇ ਕਿੱਦਾਂ ਦਾ ਕੰਮ ਹੋਣਾ ਚਾਹੀਦਾ, ਜਿਹੜੇ ਪਿੰਡਾਂ ਵਾਲੇ ਸਕੂਲ ਨੇ, ਜਿਹੜੇ ਕਈ ਪਿੰਡਾਂ ਦੇ ਵਿੱਚ ਬੱਚੇ ਪੜ੍ਹਦੇ ਨੇ, ਜਿਨ੍ਹਾਂ ਦੇ ਮਾਪੇ ਗਰੀਬ ਨੇ, ਉਹ ਬਹੁਤ ਜ਼ਿਆਦਾ ਟੈਲੈਂਟਡ ਨੇ, ਬਹੁਤ ਸਾਰੇ ਕਾਬਲ ਬੱਚੇ ਨੇ, ਪਰ ਉਹਨਾਂ ਨੂੰ ਇੱਕ ਮੁੱਢਲੀ ਜਿਹੜੀ ਐਜੂਕੇਸ਼ਨ ਹੈ ਉਹ ਨਾ ਮਿਲਣ ਕਰਕੇ ਕਈ ਵਾਰੀ ਉਹ ਪਿੱਛੇ ਰਹਿ ਜਾਂਦੇ ਨੇ। ਸੋ ਉਹਨਾਂ ਨੂੰ ਜੇ ਚੰਗੀ ਐਜੂਕੇਸ਼ਨ ਮਿਲੇ ਤੇ ਮੈਨੂੰ ਲੱਗਦਾ ਕਿ ਉਹ ਵੀ ਬੱਚੇ ਆਪਣਾ ਵਧੀਆ ਬੈਟਰ ਭਵਿੱਖ ਜਿਹੜਾ ਉਹ ਸਵਾਰ ਸਕਦੇ ਨੇ।
ਤੁਹਾਨੂੰ ਲੱਗਦਾ ਹੈ ਕਿ ਜਿੱਦਾਂ ਆਪਾਂ ਦੇਖੀਏ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਵਿੱਚ ਫੈਸਿਲਿਟੀਜ਼ ਜ਼ਿਆਦਾ ਹੁੰਦੀਆਂ ਨੇ, ਫੈਸਿਲਿਟੀ ਜ਼ਿਆਦਾ ਹੁੰਦੀਆਂ ਨੇ, ਤੇ ਜਿਹੜੀ ਗਵਰਨਮੈਂਟ ਔਰ ਜਿਹੜੀ ਪ੍ਰਾਈਵੇਟ ਨੇ, ਉਹ ਉਹਨਾਂ 'ਚ ਘੱਟ ਹੁੰਦੀ, ਪ੍ਰਾਈਵੇਟ ਦੇ ਵਿੱਚ ਜ਼ਿਆਦਾ ਹੁੰਦਾ, ਤੁਹਾਨੂੰ ਇੱਦਾਂ ਲੱਗਦਾ?
ਹਾਂ, 100% ਜ਼ਿਆਦਾ ਲੱਗਦਾ, ਕਿਉਂਕਿ ਮੈਂ ਸਕੂਲ ਦੇ ਵਿੱਚ, ਇਹਦੇ ਵਿੱਚ ਫਿਲਮ 'ਚ ਇੱਕ ਡਾਇਲੌਗ ਵੀ ਹੈ ਕਿ ਸਕੂਲਾਂ 'ਚ ਬਿਲਡਿੰਗਾਂ ਨੇ ਨਹੀਂ ਪੜ੍ਹਾਉਣਾ ਹੁੰਦਾ, ਸਕੂਲਾਂ 'ਚ ਪੜ੍ਹਾਉਂਦੇ ਨੇ ਮਾਸਟਰ। ਇੱਕ ਤਾਂ ਕਾਬਲ ਮਾਸਟਰ ਹੋਣੇ ਚਾਹੀਦੇ ਨੇ, ਬਹੁਤ ਜ਼ਰੂਰੀ ਹੈ, ਕਿਉਂਕਿ ਹਰੇਕ ਜਿਵੇਂ ਅਸੀਂ ਪਿੱਛੇ ਜਿਹੇ ਕੈਨੇਡਾ ਮੈਂ ਗਿਆ ਤਾਂ ਉੱਥੇ ਮੈਂ ਕਿਹਾ ਚੱਲ ਮੈਂ ਲਾਇਸੈਂਸ ਬਣਾਉਣਾ। ਇੱਥੇ ਲਾਇਸੈਂਸ ਬਣਾਉਣ ਦਾ ਪ੍ਰੋਸੀਜਰ ਅਲੱਗ ਹੈ, ਉੱਥੇ ਤੁਹਾਨੂੰ ਬਕਾਇਦਾ ਟੈਸਟ ਦੇਣਾ ਪੈਂਦਾ, ਉਹਦੇ ਲਈ ਪੜ੍ਹਨਾ ਪੈਂਦਾ ਪਹਿਲਾਂ 2 ਮਹੀਨੇ, ਫਿਰ ਟੈਸਟ ਦੇਣਾ ਪੈਂਦਾ, ਫਿਰ ਰੋਡ ਟੈਸਟ ਦੇਣਾ ਪੈਂਦਾ, ਫਿਰ ਤੁਹਾਨੂੰ ਲਾਇਸੈਂਸ ਮਿਲਦਾ। ਸੋ ਇੱਥੇ ਐਡੀ ਵੱਡੀ ਰਿਸਪੌਂਸਿਬਿਲਿਟੀ ਆਪਾਂ ਦਿੰਨੇ ਆ ਤੇ ਉਹਦਾ ਕੋਈ ਪ੍ਰੋਪਰ ਪਾਰਟਿਕੂਲਰ ਟੈਸਟ ਨਹੀਂ ਹੁੰਦਾ ਰਿਹਾ। ਹੁਣ ਮੈਨੂੰ ਲੱਗਦਾ ਕਿ ਉਹ ਛਾਣਾ ਲੱਗਣ ਲੱਗ ਗਿਆ। ਹੁਣ ਇੱਕ ਪਾਰਟਿਕੂਲਰ ਜਿਵੇਂ IPS, IAS officer ਬਣਦੇ ਨੇ, ਬਹੁਤ ਮੁਸ਼ਕਲ ਟੈਸਟ ਦਿੰਦੇ ਨੇ, ਉਹਨਾਂ ਦੇ ਨੌਲੇਜ ਟੈਸਟ ਹੁੰਦੇ ਨੇ, ਉਹ ਸਾਰੀਆਂ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਹੈ। ਇਹ ਬਹੁਤ ਵੱਡੀ ਰਿਸਪੌਂਸਿਬਿਲਿਟੀ।
ਸਰ, ਤੁਹਾਡਾ ਮੇਨ ਰੋਲ ਉਹਦੇ ਵਿੱਚ ਕੀ ਆ? ਤੁਸੀਂ ਕਿਹੋ ਜਿਹੇ ਮਤਲਬ ਟੀਚਰ ਦਾ ਜੋ ਰੋਲ ਪਲੇ ਕਰ ਰਹੇ ਹੋ?
ਮੈਂ ਇੱਕ ਰਿਸਪੌਂਸਿਬਲ ਟੀਚਰ ਦਾ ਰੋਲ ਪਲੇ ਕਰ ਰਿਹਾ, ਜਿੱਦਾਂ ਦਾ ਟੀਚਰ ਹੋਣਾ ਚਾਹੀਦਾ, ਜਿੱਦਾਂ ਦੇ ਟੀਚਰ ਦੀ ਸਾਨੂੰ ਜ਼ਰੂਰਤ ਹੈ ਸਾਡੀ ਅਗਲੀ ਜਨਰੇਸ਼ਨ ਨੂੰ ਇੱਕ ਸਿੱਧਾ ਤੇ ਵਧੀਆ ਰਸਤਾ ਦੇਣ ਵਾਸਤੇ, ਉਹ ਟੀਚਰ ਦਾ ਰੋਲ ਪਲੇ ਕਰ ਰਿਹਾ। ਔਰ ਉਹ ਜਿਹੜਾ ਟੀਚਰ ਹੈ, ਉਹਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਸੋ ਉਹ ਮੁਸ਼ਕਲਾਂ ਦਾ ਸਾਹਮਣਾ ਕਿਵੇਂ ਕਰਦਾ ਹੈ, ਤੇ ਉਹ ਸਾਰੀਆਂ ਚੀਜ਼ਾਂ ਉਹ ਸਰੈਂਡਰ ਨਹੀਂ ਕਰਦਾ। ਉਹ ਮਤਲਬ ਜੇ ਪਿੰਡ ਦਾ ਕੋਈ ਸਰਪੰਚ ਆ, ਉਹਨੂੰ ਤੰਗ ਕਰ ਰਿਹਾ, ਬਟ ਉਹਦੇ ਨਾਲ ਫਾਈਟ ਕਰਨ ਦੀ ਵੀ ਕੋਸ਼ਿਸ਼ ਕਰਦਾ ਤੇ ਬੱਚਿਆਂ ਨੂੰ ਵਧੀਆ ਪੜ੍ਹਾਉਣ ਦੀ ਵੀ ਕੋਸ਼ਿਸ਼ ਕਰਦਾ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਗਵਰਨਮੈਂਟ ਹੈ ਉਹ ਸਕੂਲਾਂ ਵੱਲ ਧਿਆਨ ਨਹੀਂ ਦੇ ਰਹੀ?
ਨਹੀਂ, ਹੁਣ ਤਾਂ ਮੈਨੂੰ ਲੱਗਦਾ ਕਿ
ਤੁਸੀਂ ਫਿਲਮ ਬਣਾਈ ਹੈ ਤੇ ਇਹ ਚੀਜ਼ ਤੁਹਾਨੂੰ ਲੱਗਦੀ ਕਿ ਤੁਸੀਂ ਜਦੋਂ ਫਿਲਮ ਬਣਾਈ ਹੋਣੀ, ਤੁਸੀਂ ਗਏ ਹੋਣੇ, ਤੁਸੀਂ ਸਕੂਲ ਦੇਖੇ ਹੋਣੇ, ਬੱਚਿਆਂ ਨਾਲ ਗੱਲਬਾਤ ਕੀਤੀ ਹੋਣੀ ਹੈ।
ਨਹੀਂ, ਮੈਂ ਨਹੀਂ ਸਕੂਲ ਗਿਆ, ਨਾ ਮੈਂ ਕਿਸੇ ਬੱਚੇ ਨਾਲ ਗੱਲ ਕੀਤੀ, ਬਟ ਮੇਰਾ ਜਿਹੜਾ ਰਾਈਟਰ ਹੈ, ਜਿਹਨੇ ਡਾਇਲੌਗ ਲਿਖੇ ਨੇ ਜਾਂ ਜਿਹਨੇ ਪੂਰਾ ਸਕਰੀਨ ਪਲੇ ਕੀਤਾ, ਉਹਨਾਂ ਨੇ ਬਕਾਇਦਾ 10-15 ਸਕੂਲਾਂ 'ਚ ਜਾ ਕੇ ਪਾਰਟਿਕੂਲਰ ਇੱਕ ਵਰਕ ਕੀਤਾ ਆ। ਉਸ ਵਰਕ ਨੂੰ ਉਹਨਾਂ ਨੇ ਇੱਕ ਉਹਦੇ ਤੇ ਉਤਾਰਿਆ, ਆਪਣਾ ਇੱਕ ਪੇਪਰ ਤੇ ਉਤਾਰਿਆ। ਫਿਰ ਅਸੀਂ ਪਾਰਟਿਕੂਲਰ ਸਾਰਿਆਂ ਨੇ, ਉਸ ਟੀਮ ਨੇ ਫਿਲਮ ਸੁਣੀ, ਫਿਰ ਅਸੀਂ ਉਹਦੇ ਤੇ ਕੰਮ ਕਰਕੇ ਇਹ ਫਿਲਮ ਬਣਾਈ ਹੈ। ਸੋ ਜਿੱਥੇ ਤੱਕ ਗਵਰਨਮੈਂਟ ਦਾ ਮਸਲਾ ਹੈ, ਗਵਰਨਮੈਂਟ ਹਰੇਕ ਕੰਮ ਕਰਦੀ ਹੈ ਆਪਣੇ ਆਪਣੇ ਸਤਰ ਤੇ, ਬਟ ਮੈਨੂੰ ਐਂ ਲੱਗਦਾ ਵੀ ਪਿਛਲੀਆਂ, ਮੈਂ ਕਿਸੇ ਨੂੰ ਮਾੜਾ ਜਾਂ ਚੰਗਾ ਨਹੀਂ ਕਹਿੰਦਾ ਤੇ ਪੋਲੀਟੀਕਲ ਬਿਆਨ ਹੋ ਜਾਣਗੇ, ਬਟ ਇਹ ਸਰਕਾਰ ਨੇ ਇੱਕ ਪਹਿਲ ਜ਼ਰੂਰ ਕੀਤੀ ਹੈ ਕਿ ਜਿਹੜੇ ਪ੍ਰਾਈਵੇਟ ਸਕੂਲ ਨੇ, ਜਿਹੜੇ ਪ੍ਰਾਇਮਰੀ ਸਕੂਲ ਨੇ, ਉਹਨਾਂ ਤੇ ਧਿਆਨ ਦਿੱਤਾ ਜਾਵੇ, ਉਹਨਾਂ ਦੀ ਜਿਹੜੀ ਦਸ਼ਾ ਉਹ ਸਹੀ ਕੀਤੀ ਜਾਵੇ। ਉਹਦੇ 'ਚ ਅਜੋਕੀ ਜਿਹੜੀ ਤਕਨੀਕ ਦੀਆਂ ਚੀਜ਼ਾਂ ਨੇ, ਜਿਹੜੀਆਂ ਜ਼ਰੂਰਤ ਦੀਆਂ ਨੇ, ਜਿਵੇਂ ਇੰਟਰਨੈਟ ਹੋ ਗਿਆ ਜਾਂ ਪ੍ਰੋਜੈਕਟਰਸ ਹੋ ਗਏ, ਕੰਪਿਊਟਰਸ ਹੋ ਗਏ, ਤੇ ਜਿਨ੍ਹਾਂ ਦੀ ਹੁਣ ਲੋੜ ਆ, ਉਹ ਚੀਜ਼ਾਂ ਜਿਹੜੀਆਂ ਉਹ ਪ੍ਰੋਵਾਈਡ ਕਰਾਈਆਂ ਜਾਣ।
Thank you sir.
Thank you.
ਸੋ ਮੇਰੇ ਨਾਲ ਇਸ ਟਾਈਮ ਮੌਜੂਦ ਨੇ ਐਕਟਰ ਹਰਸਿਮਰਨ। ਸੋ ਮੈਮ, ਜੋ ਤੁਸੀਂ ਇਹ ਰੋਲ ਪਲੇ ਕਰ ਰਹੇ ਸੀਗੇ ਤੇ ਤੁਸੀਂ ਜੋ ਗਵਰਨਮੈਂਟ ਸਕੂਲ ਦੇ ਵਿੱਚ ਗਏ ਸੀ?
ਜਦ ਮੈਨੂੰ ਤਾਜ ਸਰ ਨੇ ਫਿਲਮ ਦੇ ਬਾਰੇ ਦੱਸਿਆ, ਕਹਾਣੀ ਦੇ ਬਾਰੇ ਦੱਸਿਆ, ਤੇ ਮੈਨੂੰ ਸੀਗਾ ਕਿ ਮੈਂ ਹੋਰ ਜਾਣਾਂ ਕਿ ਐਕਚੁਅਲੀ ਪਿੰਡ ਦੇ ਸਕੂਲ ਹੁੰਦੇ ਕਿੱਦਾਂ ਨੇ। ਤੇ ਮੇਰੇ ਜਿਹੜੇ ਪਾਪਾ ਦਾ ਪਿੰਡ ਹੈ, ਮੈਂ ਉੱਥੇ ਗਈ, ਮੈਂ ਉਹਨਾਂ ਦੇ ਸਕੂਲ ਦੇਖਿਆ, ਕਿਉਂਕਿ ਮੈਂ ਚਾਹੁੰਦੀ ਸੀ ਕਿ ਮੈਂ ਜ਼ਿਆਦਾ ਤੋਂ ਜ਼ਿਆਦਾ ਉਸ ਕੈਰੈਕਟਰ ਨਾਲ ਜੁੜ ਸਕਾਂ। ਹਾਂਜੀ।
ਓਕੇ, ਤੇ ਜਦੋਂ ਤੁਸੀਂ ਸਕੂਲਾਂ ਦੇ ਵਿੱਚ ਗਏ, ਤੁਹਾਨੂੰ ਕਿਹੋ ਜਿਹੀਆਂ ਜਿਹੜੀਆਂ ਪ੍ਰੋਬਲਮਸ ਦੇਖਣ ਨੂੰ ਮਿਲੀਆਂ? ਤੁਹਾਨੂੰ ਕੀ ਲੱਗਦਾ ਕਿ ਉਸ ਸਕੂਲ ਦੇ ਵਿੱਚ, ਜਿਹੜੇ ਪਿੰਡਾਂ ਦੇ ਵਿੱਚ ਸਕੂਲ ਹੁੰਦੇ ਆ, ਉਹਨਾਂ ਦੇ ਵਿੱਚ ਇਹ ਚੀਜ਼ਾਂ ਹੋਣੀਆਂ ਚਾਹੀਦੀਆਂ?
ਮੈਨੂੰ ਲੱਗਦਾ ਕਿ ਹੁਣ ਤਾਂ ਬਹੁਤ ਜ਼ਿਆਦਾ ਸਕੂਲ ਅੱਗੇ ਵੱਧਦੇ ਜਾ ਰਹੇ ਨੇ ਤੇ ਮੈਂ ਕਿਸੇ ਇੱਕ ਸਕੂਲ ਦਾ ਨਾਮ ਨਹੀਂ ਲਵਾਂਗੀ ਜਾਂ ਮੈਂ ਕਹੂੰਗੀ ਕਿ ਉਸ ਸਕੂਲ 'ਚ ਇੱਦਾਂ ਜਾਂ ਕੁਛ ਨਹੀਂ ਸੀਗਾ। ਜਿੱਦਾਂ ਸਰ ਨੇ ਆਪਣੇ ਪਿੰਡ ਦੇ ਸਕੂਲ ਦੀ ਗੱਲ ਦੱਸੀ ਜਿੱਥੋਂ ਇਹ ਸਟੋਰੀ ਇੰਸਪਾਇਰ ਹੋਈ ਹੈ ਕਿ ਉਹ ਬੰਦ ਹੋ ਗਿਆ ਸੀਗਾ, ਤੇ I think ਉਹ ਟੌਪਿਕ ਅਸੀਂ ਟੱਚ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਕੋਸ਼ਿਸ਼ ਕੀਤੀ ਕਿ ਅਸੀਂ ਦੱਸੀਏ ਕਿ ਪ੍ਰਾਇਮਰੀ ਸਕੂਲ ਦੀ ਇੰਪੋਰਟੈਂਸ ਕਿੰਨੀ ਹੈ ਕਿ ਸਕੂਲ ਬੰਦ ਕਰ ਦਿੱਤੇ ਜਾਂਦੇ ਨੇ ਜੇ 20 ਤੋਂ ਘੱਟ ਬੱਚੇ ਹੋਣ। ਤੇ ਉਸ ਕਹਾਣੀ ਨੂੰ ਲੈ ਕੇ ਅਸੀਂ ਇੱਕ ਸਰ ਨੇ ਇੱਕ ਕਹਾਣੀ ਲਿਖੀ ਹੈ ਤੇ ਅਸੀਂ ਕਈ ਸਾਰੀ ਚੀਜ਼ਾਂ ਨੂੰ ਕੋਸ਼ਿਸ਼ ਕੀਤੀ ਹੈ ਕਿ ਇਸ ਫਿਲਮ ਦੇ ਅੰਦਰ ਦਰਸਾਇਆ ਜਾਏ, ਜਿੱਦਾਂ ਸਾਡੀ ਮਾਂ ਬੋਲੀ ਦੀ ਇੰਪੋਰਟੈਂਸ ਹੈ, ਕਿੱਦਾਂ ਬੱਚੇ ਸਾਡੇ ਆਪਣੇ ਕਲਚਰ ਤੋਂ ਦੂਰ ਹੁੰਦੇ ਜਾ ਰਹੇ ਨੇ, ਕਿੱਦਾਂ ਲੋਕੀ ਸੋਚਦੇ ਨੇ ਕਿ ਸਿਰਫ ਬਿਲਡਿੰਗਾਂ ਪੜ੍ਹਾਉਂਦੀਆਂ ਨੇ, ਜਦ ਕਿ ਮੈਨੂੰ ਲੱਗਦਾ ਹੈ ਕਿ ਇੱਕ ਅਧਿਆਪਕ ਦੀ ਇੰਪੋਰਟੈਂਸ ਇੱਕ ਬੱਚੇ ਦੀ ਜ਼ਿੰਦਗੀ 'ਚ ਬਹੁਤ ਜ਼ਿਆਦਾ ਹੁੰਦੀ ਹੈ। ਜੋ ਨੌਲੇਜ ਸਾਨੂੰ ਇੱਕ ਅਧਿਆਪਕ ਦੇ ਸਕਦਾ ਹੈ, ਉਹ ਸਾਨੂੰ ਬਿਲਡਿੰਗਾਂ ਤੋਂ ਨਹੀਂ ਕਦੀ ਮਿਲ ਸਕਦੀ।
ਤੁਹਾਨੂੰ ਲੱਗਦਾ ਹੈ ਕਿ ਇੰਗਲਿਸ਼ ਨੂੰ ਜ਼ਿਆਦਾ ਇੰਪੋਰਟੈਂਸ ਦਿੱਤੀ ਜਾ ਰਹੀ ਹੈ?
ਦਿੱਤੀ ਜਾਂਦੀ ਹੈ। ਸਾਡੇ ਭਾਰਤ ਦੇਸ਼ ਵਿੱਚ ਮੈਂ ਕਹਿੰਦੀ ਹਾਂ ਕਿ ਬੱਚਿਆਂ ਨੂੰ ਲੱਗਦਾ ਵੀ ਅਸੀਂ ਜਾਂ ਪੇਰੈਂਟਸ ਨੂੰ ਲੱਗਦਾ ਕਿ ਬੱਚਾ ਜੇ ਇੰਗਲਿਸ਼ 'ਚ ਬੋਲ ਰਿਹਾ ਤੇ ਉਹਨੂੰ ਬਹੁਤ ਜ਼ਿਆਦਾ ਨੌਲੇਜ ਹੈ, ਇੰਟੈਲੀਜੈਂਟ ਹੈ, ਪਰ ਇੱਦਾਂ ਨਹੀਂ ਹੁੰਦਾ।
ਇੰਟੈਲੀਜੈਂਟ ਹੈ ਜ਼ਿਆਦਾ।
ਮੈਨੂੰ ਲੱਗਦਾ ਨੌਲੇਜ ਕਿਸੇ ਵੀ ਭਾਸ਼ਾ ਦੀ ਮੁਹਤਾਜ ਨਹੀਂ ਹੈ। ਜੇ ਭਾਵੇਂ ਅਸੀਂ ਪੰਜਾਬੀ 'ਚ ਬੋਲੀਏ, ਭਾਵੇਂ ਅਸੀਂ ਹਿੰਦੀ 'ਚ ਬੋਲੀਏ, ਭਾਵੇਂ ਮਰਾਠੀ 'ਚ ਬੋਲੀਏ, ਭਾਵੇਂ ਜਿਹੜੀ ਮਰਜ਼ੀ ਭਾਸ਼ਾ 'ਚ ਬੋਲੀਏ, ਪਰ ਸਾਡੀ ਉਹ ਨੌਲੇਜ ਹੈ ਜਿਹੜੀ ਕਾਊਂਟ ਹੁੰਦੀ ਹੈ। ਤੇ ਜੇ ਬੱਚਿਆਂ ਨੂੰ ਮੈਨੂੰ ਲੱਗਦਾ ਜੇ ਇੰਗਲਿਸ਼ ਵਿੱਚ ਬੋਲਣਾ ਸਿਖਾਇਆ ਜਾ ਰਿਹਾ ਤੇ ਉਹਦੇ ਨਾਲ ਨਾਲ ਹੀ ਬੱਚਿਆਂ ਨੂੰ ਆਪਣੇ ਕਲਚਰ ਨਾਲ ਜੁੜਿਆ ਰਹਿਣਾ ਸਿਖਾਉਣਾ ਚਾਹੀਦਾ, ਪੰਜਾਬੀ ਨਾਲ ਜੁੜਿਆ ਰਹਿਣਾ ਸਿਖਾਉਣਾ ਚਾਹੀਦਾ, ਉਹ ਚੀਜ਼ਾਂ ਵੀ ਇੰਪੋਰਟੈਂਟ ਨੇ।
ਸੋ ਤੁਹਾਡਾ ਇਸ ਮੂਵੀ ਦੇ ਵਿੱਚ ਕੀ ਮੇਨ ਰੋਲ ਹੈ?
ਮੈਂ ਸਿੱਖਿਆ ਬੋਰਡ ਆਫਿਸਰ ਦਾ ਰੋਲ ਪਲੇ ਕਰ ਰਹੀ ਹਾਂ। ਜਦੋਂ ਪ੍ਰੀਤ ਸਰ ਜਿਹੜੇ ਅਧਿਆਪਕ ਦਾ ਰੋਲ ਪਲੇ ਕਰ ਰਹੇ ਨੇ, ਉਹ ਮੇਰੇ ਕੋਲ ਆਉਂਦੇ ਨੇ, ਮੈਨੂੰ ਦੱਸਦੇ ਨੇ ਕਿ ਸਕੂਲ ਦੀ ਹਾਲਤ ਕੀ ਹੈ, ਕਿ ਪ੍ਰਾਇਮਰੀ ਸਕੂਲ ਉਹਨਾਂ ਦੇ ਪਿੰਡ ਦਾ ਸਾਡੇ ਪਿੰਡ ਦਾ ਜਿਹੜਾ ਪ੍ਰਾਇਮਰੀ ਸਕੂਲ ਹੈ ਉਹਦੀ ਇਹ ਹਾਲਤ, ਔਰ ਇਹਨੂੰ ਬੰਦ ਕੀਤਾ ਜਾ ਰਿਹਾ, ਬੱਚਿਆਂ ਨੂੰ ਸਹੂਲਤਾਂ ਨਹੀਂ ਮਿਲ ਰਹੀਆਂ, ਤੇ ਮੈਂ ਕਿੱਦਾਂ ਕੋਸ਼ਿਸ਼ ਕਰਦੀ ਹਾਂ ਕਿ ਉਹਨਾਂ ਦੀ ਪੂਰੀ ਪੂਰੀ ਸਹਾਇਤਾ ਕਰ ਸਕਾਂ ਕਿ ਉਹ ਬੱਚਿਆਂ ਨੂੰ ਪ੍ਰੋਪਰ ਐਜੂਕੇਸ਼ਨ ਮਿਲੇ, ਪ੍ਰੋਪਰ ਸਹੂਲਤਾਂ ਮਿਲਣ ਤੇ ਉਸ ਸਕੂਲ ਨੂੰ ਬਚਾਇਆ ਜਾ ਸਕੇ।
Thank you, ma'am.
Thank you.